ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਬਿਲਕੁਲ ਕਲੀਅਰ ਹੋ ਚੁੱਕਾ ਹੈ ਕਿ ਇਹ ਪ੍ਰੇਮ ਸੰਬੰਧਾਂ ਦੇ ਕਾਰਨ ਹੀ ਇਹਨਾਂ ਨੇ ਇਸ ਤਰੀਕੇ ਨਾਲ ਪ੍ਰੀ ਪਲਾਨਡ ਤਰੀਕੇ ਨਾਲ ਪੂਰੀ ਪਲਾਨਿੰਗ ਕਰਕੇ, ਕਨਸਪੀਰੇਸੀ ਕਰਕੇ ਗੁਰਵਿੰਦਰ ਸਿੰਘ ਦੀ ਹੱਤਿਆ ਕੀਤੀ ਹੈ। ਇਹ ਇੱਕ ਹੀਨਸ ਕ੍ਰਾਈਮ ਹੈ, ਜਿਹਨੂੰ ਆਪਾਂ ਸੀਰੀਅਸ ਕ੍ਰਾਈਮ ਕਹਿੰਦੇ ਆ। ਇਹਨਾਂ ਨੇ ਕਈ ਵਾਰੀ ਇਹਨਾਂ ਦਾ ਆਪਸ ਵਿੱਚ ਮੇਲ ਮਿਲਾਪ ਹੋਇਆ ਹੈ। ਇਹ rupinder kaur ਇਹ ਦੋਸ਼ੀ ਹਰਕਵਲਪ੍ਰੀਤ ਸਿੰਘ ਨੂੰ ਜਾ ਕੇ ਬਠਿੰਡੇ ਮਿਲਦੀ ਵੀ ਰਹੀ ਹੈ ਤੇ ਕਈ ਵਾਰ ਇਹਨਾਂ ਨੇ ਆਪਸ ਵਿੱਚ ਟਾਈਮ ਸਪੈਂਡ ਕੀਤਾ ਹੈ ਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈ ਮੁਲਾਕਾਤਾਂ ਹੁੰਦੀ ਰਹੀ ਹੈ। ਉਸੇ ਦੌਰਾਨ ਉਹਨਾਂ ਨੇ ਗੁਰਵਿੰਦਰ ਸਿੰਘ ਦਾ ਮਰਡਰ ਪਲਾਨ ਕੀਤਾ। ਸਨੈਪਚੈਟ ਰਾਹੀਂ ਇਹਨਾਂ ਦੀ ਗੱਲਬਾਤ ਹੋਈ ਸੀ ਤੇ ਉਸ ਤੋਂ ਇਲਾਵਾ ਹੋਰ ਵੀ ਸੋਸ਼ਲ ਮੀਡੀਆ ਦੇ ਵੱਖੋ ਵੱਖਰੇ ਹੈਂਡਲਸ ਰਾਹੀਂ ਇਹ ਇੱਕ ਦੂਜੇ ਦੇ ਨਾਲ ਸੰਪਰਕ ਵਿੱਚ ਸੀ ਤੇ ਇਸ ਤੋਂ ਇਲਾਵਾ WhatsApp ਕਾਲ ਤੇ ਨਾਰਮਲ ਕਾਲਸ ਵੀ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਚੱਲਦੀ ਸੀ। ਜਿਹੜੀ ਮੇਨ ਚੀਜ਼ ਸੀ ਕਿ ਜੋ ਮ੍ਰਿਤਕ ਹੈ ਉਹਦੀ ਹੱਤਿਆ ਕਿਹਨੇ ਕੀਤੀ ਹੈ, ਇਹ ਗੱਲ ਕਲੀਅਰ ਹੋ ਚੁੱਕੀ ਹੈ ਤੇ ਉਹ ਦੋਸ਼ੀਆਂ ਨੂੰ ਆਪਾਂ ਸਲਾਖਾਂ ਦੇ ਪਿੱਛੇ ਪਹੁੰਚਾ ਦਿੱਤਾ।
ਕੀ ਲੱਗਦਾ ਵੀ ਫਸਟ ਟਰੈਕ ਮਤਲਬ ਵੀ ਜਲਦੀ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਮਿਲ ਸਕਦੀਆਂ? ਕਈ ਵਾਰੀ ਬੜਾ ਲੰਮਾ ਸਮਾਂ ਲੱਗ ਜਾਂਦਾ ਇਹਨਾਂ ਕੇਸਾਂ ਦੇ ਵਿੱਚ, ਬਹੁਤ 2, 5 ਸਾਲ, 4 ਸਾਲ ਇੱਦਾਂ ਲੱਗ ਜਾਂਦੇ। ਕੀ ਲੱਗਦਾ ਵੀ ਬਹੁਤ ਜਲਦ ਯਾਨੀ ਕਿ ਇਹਨਾਂ ਨੂੰ ਸਜ਼ਾ ਹੋ ਸਕਦੀ ਹੈ?
ਮੈਨੂੰ ਲੱਗਦਾ ਨਹੀਂ, ਮੈਨੂੰ ਯਕੀਨ ਹੈ।
Rozana Spokesman ਰਹੇ ਤਮਾਮ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੱਲ ਕਰਦੇ ਹਾਂ ਆਪਾਂ ਪਿੰਡ ਸੁੱਖਣ ਵਾਲਾ ਦੀ, ਜੋ ਗੁਰਵਿੰਦਰ ਕਾਂਡ ਹੋਇਆ ਹੈ, ਤਾਂ ਸਾਡੇ ਨਾਲ DIG madam ਸਾਡੇ ਨਾਲ ਮੌਜੂਦ ਨੇ। ਆਓ ਗੱਲਬਾਤ ਕਰਦੇ ਹਾਂ ਉਸ ਟੌਪਿਕ ਤੇ। ਮੈਮ, ਕਿਵੇਂ ਦੇਖ ਰਹੇ ਹੋ ਜਿਹੜਾ ਗੁਰਵਿੰਦਰ ਦਾ ਕਤਲ ਕਾਂਡ ਹੋਇਆ, ਕੀ ਕਹਿਣਾ ਚਾਹੁੰਦੇ ਇਸ ਸੰਬੰਧੀ?
ਇਹ ਬਹੁਤ ਹੀ ਘਿਨੌਣਾ ਕ੍ਰਾਈਮ ਹੋਇਆ ਹੈ। ਗੁਰਵਿੰਦਰ ਸਿੰਘ ਦਾ ਬਹੁਤ ਖਰਾਬ ਤਰੀਕੇ ਨਾਲ ਮਰਡਰ ਕੀਤਾ ਗਿਆ ਹੈ। ਇਹਦੇ ਵਿੱਚ ਹੁਣ ਤੱਕ ਤਿੰਨ ਦੋਸ਼ੀ ਸਾਡੇ ਵੱਲੋਂ ਨਾਮਜ਼ਦ ਕਰਕੇ ਉਹਨਾਂ ਦੀ ਗ੍ਰਿਫਤਾਰੀ ਪਾਈ ਗਈ ਹੈ। ਪਹਿਲੀ ਦੋਸ਼ਣ ਹੈਗੀ ਹੈ rupinder kaur, ਦੂਜਾ ਦੋਸ਼ੀ ਹਰਕਵਲਪ੍ਰੀਤ ਸਿੰਘ ਬਠਿੰਡੇ ਦਾ ਰਹਿਣ ਵਾਲਾ ਤੇ ਤੀਜਾ ਵਿਸ਼ਵਜੀਤ ਕੁਮਾਰ ਉਰਫ ਪੀਚਾ, ਤੇ ਇਹਦੀ ਵੀ ਤੀਜੇ ਦੋਸ਼ੀ ਦੀ ਵੀ ਗ੍ਰਿਫਤਾਰੀ ਪੈ ਚੁੱਕੀ ਹੈ। ਇਹਦੇ ਵਿੱਚ ਜਿਵੇਂ ਤੁਸੀਂ ਜਾਣਦੇ ਹੋ ਕਿ ਇਹ rupinder kaur gurwinder singh ਦੀ ਪਤਨੀ ਹੈ ਤੇ ਉਹਨੇ ਜਿਹੜਾ ਹਰਕਵਲਪ੍ਰੀਤ ਸਿੰਘ ਹੈ ਉਹਦੇ ਨਾਲ ਉਹਦਾ ਅਫੇਅਰ ਚੱਲ ਰਿਹਾ ਸੀ ਤੇ ਉਹਨੇ ਆਪਣੇ ਪਤੀ ਗੁਰਵਿੰਦਰ ਸਿੰਘ ਦਾ ਆਪਣੇ ਰਸਤੇ 'ਚੋਂ ਕੰਡਾ ਕੱਢਣ ਲਈ ਇਹਦੇ ਨਾਲ ਹਰਕਵਲਪ੍ਰੀਤ ਸਿੰਘ ਦੇ ਨਾਲ ਰਲ ਕੇ ਉਹਦਾ ਕਤਲ ਕਰ ਦਿੱਤਾ ਤੇ ਨਾਲੇ ਤੀਜਾ ਦੋਸ਼ੀ ਵਿਸ਼ਵਜੀਤ ਕੁਮਾਰ ਉਰਫ ਪੀਚਾ, ਉਹਨੇ ਕਤਲ ਕਰਨ ਵਾਸਤੇ ਇਹਨਾਂ ਨੂੰ ਪੂਰੀ ਪੂਰੀ ਸਹਾਇਤਾ ਪ੍ਰਦਾਨ ਕੀਤੀ ਹੈ।
ਮੈਮ, ਜਿਵੇਂ ਤੁਸੀਂ ਕਿਹਾ ਵੀ ਇਹਨਾਂ ਨੇ ਮਤਲਬ ਪ੍ਰੇਮ ਸੰਬੰਧਾਂ ਦੇ ਕਾਰਨ ਕੀਤਾ, ਵਾਕਈ ਪ੍ਰੇਮ ਸੰਬੰਧਾਂ ਦੇ ਕਾਰਨ ਕਿ ਇਹਦੇ ਵਿੱਚ ਕੋਈ ਹੋਰ ਵੀ ਮਨਸ਼ਾ ਹੋ ਸਕਦੀ ਹੈ?
ਇਹ ਬਿਲਕੁਲ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਬਿਲਕੁਲ ਕਲੀਅਰ ਹੋ ਚੁੱਕਾ ਹੈ ਕਿ ਇਹ ਪ੍ਰੇਮ ਸੰਬੰਧਾਂ ਦੇ ਕਾਰਨ ਹੀ ਇਹਨਾਂ ਨੇ ਇਸ ਤਰੀਕੇ ਨਾਲ ਪ੍ਰੀ ਪਲਾਨਡ ਤਰੀਕੇ ਨਾਲ ਪੂਰੀ ਪਲਾਨਿੰਗ ਕਰਕੇ, ਕਨਸਪੀਰੇਸੀ ਕਰਕੇ ਗੁਰਵਿੰਦਰ ਸਿੰਘ ਦੀ ਹੱਤਿਆ ਕੀਤੀ ਹੈ।
ਮੈਨੂੰ ਰੁਪਿੰਦਰ ਵੱਲੋਂ ਕੋਈ ਮਤਲਬ ਦੱਸਿਆ ਗਿਆ ਕਿ ਜਿਵੇਂ ਇਹਨਾਂ ਦੇ ਕਿ ਕੈਨੇਡਾ ਦੇ ਵਿੱਚ ਵੀ ਇਹਨਾਂ ਦਾ ਅਫੇਅਰ ਚੱਲਦਾ ਸੀ ਕਿ ਆ ਕੇ ਡਿਪੋਰਟ ਹੋਣ ਤੋਂ ਬਾਅਦ ਪੰਜਾਬ ਦੇ ਵਿੱਚ ਹੀ ਹੋਇਆ, ਤਾਂ ਕਿੱਦਾਂ ਇਹਨਾਂ ਦੇ ਪ੍ਰੇਮ ਸੰਬੰਧ ਜੁੜੇ, ਕੋਈ ਮਤਲਬ ਇਹਦੇ ਬਾਰੇ ਕੀ ਹੈ?
rupinder kaur ਦੀ ਅਰੈਸਟ ਤੋਂ ਬਾਅਦ ਉਹਨੇ ਸਾਨੂੰ ਪੁੱਛਗਿੱਛ ਦੇ ਵਿੱਚ ਬਹੁਤਾ ਜ਼ਿਆਦਾ ਕੋਆਪਰੇਟ ਨਹੀਂ ਕੀਤਾ ਹੈ ਪਰੰਤੂ ਜਿੰਨੀ ਕੁ ਪੁੱਛਗਿੱਛ ਹੁਣ ਤੱਕ ਸਾਡੀ ਹੋਈ ਹੈ ਤੇ ਜਿੰਨੀ ਕੁ ਟੈਕਨੀਕਲ ਸ਼ਹਾਦਤ ਅਸੀਂ ਇਕੱਠਾ ਕੀਤੀ ਹੈ, ਉਸ ਆਧਾਰ 'ਤੇ ਕਲੀਅਰ ਹੋਇਆ ਹੈ ਕਿ ਰੁਪਿੰਦਰ ਕੌਰ ਜਦੋਂ ਕੈਨੇਡਾ ਵਾਪਸ ਆਈ ਹੈ, ਉਸ ਤੋਂ ਬਾਅਦ ਸੋਸ਼ਲ ਮੀਡੀਆ ਰਾਹੀਂ ਉਹ ਇਹ ਦੂਜਾ ਦੋਸ਼ੀ ਹਰਕਵਲਪ੍ਰੀਤ ਸਿੰਘ ਦੇ ਨਾਲ ਇਨ ਟੱਚ ਹੋਈ ਹੈ, ਕੰਟੈਕਟ ਵਿੱਚ ਆਈ ਹੈ। ਉਸ ਤੋਂ ਬਾਅਦ ਇਹਨਾਂ ਨੇ ਕਈ ਵਾਰੀ ਇਹਨਾਂ ਦਾ ਆਪਸ ਵਿੱਚ ਮੇਲ ਮਿਲਾਪ ਹੋਇਆ ਹੈ। ਇਹ ਰੁਪਿੰਦਰ ਕੌਰ ਇਹ ਦੋਸ਼ੀ ਹਰਕਵਲਪ੍ਰੀਤ ਸਿੰਘ ਨੂੰ ਜਾ ਕੇ ਬਠਿੰਡੇ ਮਿਲਦੀ ਵੀ ਰਹੀ ਹੈ ਤੇ ਕਈ ਵਾਰ ਇਹਨਾਂ ਨੇ ਆਪਸ ਵਿੱਚ ਟਾਈਮ ਸਪੈਂਡ ਕੀਤਾ ਹੈ ਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈ ਮੁਲਾਕਾਤਾਂ ਹੁੰਦੀ ਰਹੀ ਹੈ। ਉਸੇ ਦੌਰਾਨ ਉਹਨਾਂ ਨੇ ਗੁਰਵਿੰਦਰ ਸਿੰਘ ਦਾ ਮਰਡਰ ਪਲਾਨ ਕੀਤਾ।
ਮੈਡਮ, rupinder ਕੌਰ ਨੇ ਕਿੰਨਾ ਚਿਰ ਮੈਰਿਜ ਹੋਈ ਨੂੰ ਹੋ ਗਿਆ, ਕਿ ਮਤਲਬ ਕੋਈ ਇਹਨਾਂ ਦੇ ਜਿਵੇਂ ਮੈਰਿਜ ਹੋਈ ਨੂੰ ਕਾਫੀ ਟਾਈਮ ਦੱਸ ਰਹੇ ਵੀ ਹੋ ਗਿਆ, ਕਿੰਨਾ ਟਾਈਮ ਹੋਇਆ ਵੈਸੇ?
ਇਹਨਾਂ ਦੀ ਮੈਰਿਜ ਨਵੰਬਰ 2023 ਦੇ ਵਿੱਚ ਹੋ ਚੁੱਕੀ ਸੀ, ਮਤਲਬ ਕਰੀਬ ਕਰੀਬ ਹੁਣ 2 ਸਾਲ ਹੋ ਚੁੱਕੇ।
2 ਸਾਲ ਹੋ ਗਏ। 2 ਸਾਲ ਦੇ ਵਿੱਚ rupinder kaur ਵੱਲੋਂ ਮਤਲਬ ਕੋਈ ਇਹਨਾਂ ਦਾ ਕੋਈ ਬੇਬੀ ਲਿਆ ਗਿਆ ਗੁਰਵਿੰਦਰ ਸਿੰਘ ਦਾ ਜਾਂ ਨਹੀਂ ਲਿਆ, ਆਇਆ ਕੋਈ ਪੁੱਛਗਿੱਛ ਦੇ ਵਿੱਚ ਇਸ ਤਰ੍ਹਾਂ ਦੀ?
ਨਹੀਂ, ਫਿਲਹਾਲ ਇਸ ਤਰੀਕੇ ਦੀ ਕੋਈ ਗੱਲ ਨਹੀਂ ਆਈ ਸਾਹਮਣੇ।
ਅੱਛਾ, ਜਿਵੇਂ ਤੁਸੀਂ ਕਰਦੇ ਹੋ ਇਹਨਾਂ ਦਾ ਆਨਲਾਈਨ ਹੋਇਆ instagram ਜਾਂ ਫੇਸਬੁੱਕ ਰਾਹੀਂ ਜਾਂ ਮਤਲਬ ਕੋਈ ਟਵਿੱਟਰ ਰਾਹੀਂ, ਕਿੱਦਾਂ ਮਤਲਬ ਇਹਨਾਂ ਦਾ ਪ੍ਰੇਮ ਸੰਬੰਧ ਇਹਨਾਂ 'ਚ ਕਿਹੜੀ ਚੀਜ਼ ਨਾਲ ਹੋਇਆ ਜੀ?
ਫਿਲਹਾਲ ਇਹ ਸਾਡੇ ਨੋਟਿਸ ਵਿੱਚ ਆਇਆ ਹੈ ਕਿ ਸਨੈਪਚੈਟ ਰਾਹੀਂ ਇਹਨਾਂ ਦੀ ਗੱਲਬਾਤ ਹੋਈ ਸੀ ਤੇ ਉਸ ਤੋਂ ਇਲਾਵਾ ਹੋਰ ਵੀ ਸੋਸ਼ਲ ਮੀਡੀਆ ਦੇ ਵੱਖੋ ਵੱਖਰੇ ਹੈਂਡਲਸ ਰਾਹੀਂ ਇਹ ਇੱਕ ਦੂਜੇ ਦੇ ਨਾਲ ਸੰਪਰਕ ਵਿੱਚ ਸੀ ਤੇ ਇਸ ਤੋਂ ਇਲਾਵਾ WhatsApp ਕਾਲ ਤੇ ਨਾਰਮਲ ਕਾਲਸ ਵੀ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਚੱਲਦੀ ਸੀ।
ਇਹਨਾਂ ਦੀ ਕੋਈ ਜਿਹੜੀ WhatsApp ਜਾਂ ਚੈਟ ਵਗੈਰਾ ਤੁਸੀਂ ਇਹਨਾਂ ਦੀ ਰਿਕਾਰਡ ਦੇ ਵਿੱਚ ਕੀਤੀ ਜਾਂ?
ਹਾਂ, ਬਿਲਕੁਲ, ਸਾਡੇ ਕੋਲ ਟੈਕਨੀਕਲ ਐਵੀਡੈਂਸ ਅਸੀਂ ਇਹਨਾਂ ਦੀ ਕਾਫੀ ਇਕੱਠਾ ਕਰ ਲਈ ਹੈ ਤੇ ਹੋਰ ਵੀ ਟੈਕਨੀਕਲ ਐਵੀਡੈਂਸ ਇਕੱਠਾ ਕਰਨ ਦੀ ਪ੍ਰਕਿਰਿਆ ਸਾਡੀ ਜਾਰੀ ਹੈ। ਮੋਬਾਈਲ ਫੋਨ ਅਸੀਂ ਕਬਜ਼ੇ ਵਿੱਚ ਲਏ ਹੈਗੇ, ਉਹਨਾਂ ਦੀ ਫੋਰੈਂਸਿਕ ਜਾਂਚ ਵੀ ਕਰਵਾਈ ਜਾ ਰਹੀ ਹੈ।
ਮੈਮ, ਜਿਵੇਂ ਕਹਿੰਦੇ ਕੈਨੇਡਾ 'ਚ ਬੈਠੀ ਹੈ, 35 ਲੱਖ ਰੁਪਇਆ ਯਾਨੀ ਕਿ ਆਪਦੇ ਸਹੁਰਾ ਪਰਿਵਾਰ ਤੋਂ ਮੰਗ ਕਰ ਰਹੀ ਸੀਗੀ ਵੀ ਮੈਨੂੰ 35 ਲੱਖ ਦਿਓ, ਨਹੀਂ ਤਾਂ ਮੈਂ ਮਤਲਬ ਵਾਪਸ ਆ ਜੂ, ਡਿਪੋਰਟ ਆ ਜੂ, ਇੱਦਾਂ ਹੋ ਕੇ ਆ ਜੂੰਗੀ। ਜਿਹੜਾ ਹਰਕਮਲ ਸਿੰਘ ਆ, ਉਹ ਵੀ ਮਤਲਬ ਕੈਨੇਡਾ ਦੇ ਵਿੱਚ ਹੀ ਰਿਹਾ ਸੀ ਕਿ ਉਹਦੇ ਵਾਸਤੇ 35 ਲੱਖ ਰੁਪਇਆ ਮੰਗ ਰਹੇ ਸੀ, ਕਿ ਇੱਦਾਂ ਦੀ ਗੱਲ ਸਾਹਮਣੇ ਆਈ?
ਇਹ ਗੱਲ ਬਿਲਕੁਲ ਸਾਹਮਣੇ ਆਈ ਹੈ ਕਿ ਇਹਨਾਂ ਦੋਨਾਂ ਦੋਸ਼ੀਆਂ ਨੇ ਕਤਲ ਕਰਕੇ ਉਹਦਾ ਗੁਰਵਿੰਦਰ ਸਿੰਘ ਦਾ ਜਿਹੜੀ ਪ੍ਰਾਪਰਟੀ ਸੀ, ਮੂਵੇਬਲ ਇਮੂਵੇਬਲ, ਉਹ ਪ੍ਰਾਪਰਟੀ ਹਥਿਆਉਣ ਦਾ ਇਹਨਾਂ ਦਾ ਪਲਾਨ ਸੀ, because ਸੋਨੇ ਦੇ ਕੁਛ ਗਹਿਣੇ ਇਹਨਾਂ ਦੋਸ਼ੀਆਂ ਕੋਲੋਂ ਰਿਕਵਰ ਹੋਏ ਹੈ। ਸੋ ਗੁਰਵਿੰਦਰ ਸਿੰਘ ਦੀ ਹੱਤਿਆ ਕਰਕੇ ਸੋਨੇ ਦੇ ਗਹਿਣੇ ਤਾਂ ਡੈਫੀਨੇਟਲੀ ਇਹਨਾਂ ਦਾ ਲੈ ਜਾਣ ਦਾ ਪਲਾਨ ਸੀ, ਜੋ ਕਿ ਕੁਛ ਅਸੀਂ ਰਿਕਵਰ ਕਰ ਲਿਆ। ਤੇ ਇਸ ਤੋਂ ਇਲਾਵਾ ਹੋਰ ਵੀ ਇਹਨਾਂ ਨੇ ਜੇ ਕੋਈ ਗਬਨ ਕਰਨ ਦਾ ਜਾਂ ਚੋਰੀ ਕਰਨ ਦਾ ਜਾਂ ਹੋਰ ਕਿਸੇ ਤਰੀਕੇ ਨਾਲ ਡਿਸਪੋਜ਼ ਆਫ ਕਰਨ ਦਾ ਇਹਨਾਂ ਦਾ ਪਲਾਨ ਸੀ, ਨਹੀਂ ਪਲਾਨ ਸੀ, ਇਹਦੇ ਬਾਰੇ ਸਾਡੀ ਇਨਵੈਸਟੀਗੇਸ਼ਨ ਹੁਣ ਜਾਰੀ ਹੈ।
ਮੈਮ, ਜਿਵੇਂ ਤੁਸੀਂ ਕਹਿੰਦੇ ਵੀ ਇਹਨਾਂ ਨੇ ਸੋਨਾ ਮਤਲਬ ਕੀਤਾ, ਉਹ ਕਿੰਨੇ ਕੁ ਲੱਖ ਦਾ ਸੋਨਾ ਹੋਊ ਜਾਂ ਕਿੰਨੇ ਕਿੱਲੋ ਵਜ਼ਨ ਦਾ ਹੋਊਗਾ ਜੀ?
ਇਹਦੇ ਵਿੱਚ ਚਾਰ ਸੋਨੇ ਦੀ ਫਿਲਹਾਲ ਚਾਰ ਗਹਿਣੇ ਅਸੀਂ ਰਿਕਵਰ ਕੀਤੇ ਹੈ, ਜਿਹਦੇ ਵਿੱਚ ਕੜਾ, ਚੈਨੀ, ਟੌਪਸ ਤੇ ਪੈਂਡੈਂਟ ਵਗੈਰਾ ਹੈ।
ਸੋਸ਼ਲ ਮੀਡੀਆ 'ਤੇ ਇਹ ਗੱਲ ਆ ਰਹੀ ਹੈ ਵੀ ਜਿਵੇਂ ਉਹ ਕਹਿੰਦੇ ਚੋਰੀ ਕਰਕੇ ਲਿਜਾਣ ਦੀ ਮਨਸਾ ਸੀ ਉਹਨਾਂ ਦੀ, ਯਾਨੀ ਕਿ ਜਿਵੇਂ ਹਰਕਮਲ ਹੋਰਾਂ ਸਿੰਘ ਦੀ ਜਾਂ ਹੋਰ ਇਹਨਾਂ ਪ੍ਰੀ ਪਲੈਨਿੰਗ ਬਣਾਇਆ ਸੀ, ਤੇ ਜਿਹੜੀ rupinder kaur ਕਹਿੰਦੇ ਵੀ ਉਹਦੇ ਗਲ ਦੇ ਵਿੱਚ ਚੈਨ ਸੀ ਤੇ ਉਹ ਕਿਉਂ ਨਹੀਂ ਚੋਰੀ ਹੋਈ?
ਦੇਖੋ, ਇਹ ਸਾਰੀ ਹੁਣ ਇਨਵੈਸਟੀਗੇਸ਼ਨ ਦਾ ਮੈਟਰ ਹੈ। ਹੁਣ ਜਸਟ ਸਾਡੀ ਜਾਂਚ ਸ਼ੁਰੂ ਹੋਈ ਹੈ। ਇਹ ਇੱਕ ਹੀਨਸ ਕ੍ਰਾਈਮ ਹੈ, ਜਿਹਨੂੰ ਆਪਾਂ ਸੀਰੀਅਸ ਕ੍ਰਾਈਮ ਕਹਿੰਦੇ ਹੈ, ਜਿਸ ਦੇ ਵਿੱਚ ਇਹ ਜਿਹੜੇ ਨਵੇਂ ਕਾਨੂੰਨ ਬਣੇ ਹੈ BNS, ਉਹਦੇ ਵਿੱਚ ਵੀ 90 ਦਿਨਾਂ ਦਾ ਸਮਾਂ ਪੁਲਿਸ ਨੂੰ ਦਿੱਤਾ ਗਿਆ। ਉਹ ਇਸੀ ਕਰਕੇ ਦਿੱਤਾ ਗਿਆ ਹੈ ਕਿ ਜੋ ਇਸ ਤਰੀਕੇ ਦੇ ਗੰਭੀਰ ਕਿਸਮ ਦੇ ਅਪਰਾਧ ਹੁੰਦੇ ਨੇ, ਉਹਨਾਂ ਦੀ ਪ੍ਰੋਪਰ ਤਰੀਕੇ ਨਾਲ ਜਾਂਚ ਹੋਣ ਲਈ, ਹਰ ਪਹਿਲੂ ਤੋਂ ਡੂੰਘਾਈ ਨਾਲ ਜਾਂਚ ਹੋਣ ਲਈ ਤੇ ਇਹ ਸਾਰੀਆਂ ਗੱਲਾਂ ਕਲੀਅਰ ਹੋਣ, ਇਸ ਕਰਕੇ ਜਾਂਚ ਹੋਣ ਲਈ ਇੰਨਾ ਕੁ ਸਮਾਂ ਲੱਗ ਜਾਂਦਾ ਹੈ। ਸੋ ਇਹ ਸਾਰੀ ਜਿਹੜੀ ਗੱਲਾਂ ਹੈਗੀ ਹੈ, ਇਹ ਹੌਲੀ ਹੌਲੀ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਹੋ ਜਾਣਗੀਆਂ। ਜਿਹੜੀ ਮੇਨ ਚੀਜ਼ ਸੀ ਕਿ ਜੋ ਮ੍ਰਿਤਕ ਹੈ ਉਹਦੀ ਹੱਤਿਆ ਕਿਹਨੇ ਕੀਤੀ ਹੈ, ਇਹ ਗੱਲ ਕਲੀਅਰ ਹੋ ਚੁੱਕੀ ਹੈ ਤੇ ਉਹ ਦੋਸ਼ੀਆਂ ਨੂੰ ਆਪਾਂ ਸਲਾਖਾਂ ਦੇ ਪਿੱਛੇ ਪਹੁੰਚਾ ਦਿੱਤਾ ਹੈ।
ਇਹਨਾਂ ਚੋਂ ਮੇਨ ਜਿਹੜੀ ਹੱਤਿਆ ਦਾ ਕਾਰਨ ਕੌਣ ਹੈ? ਹਰਕਮਲ ਸਿੰਘ ਨੇ ਪਹਿਲਾਂ ਹੱਤਿਆ ਕੀਤੀ ਹੈ ਜਾਂ ਮਤਲਬ ਰੁਪਿੰਦਰ ਕੌਰ ਨੇ ਕੀਤੀ, ਜਾਂ ਉਹਦੇ ਜਿਹੜਾ ਇੱਕ ਸਾਥੀ ਜਿਹੜਾ ਤੁਸੀਂ ਕਹਿ ਰਹੇ ਤੀਜਾ ਹਰਿਆਣੇ ਦਾ ਵਿਅਕਤੀ ਹੈ? ਇਹਨਾਂ 'ਚ ਤਿੰਨਾਂ ਨੇ ਪਹਿਲਾਂ, ਤਿੰਨਾਂ ਦੇ ਵਿੱਚੋਂ ਪਹਿਲਾਂ ਨੇ ਕਿਹੜੇ ਨੇ ਮਤਲਬ ਉਸ ਨੂੰ ਵੀ ਮੌਤ ਦੀ ਘਾਟ?
ਇਹਦੇ ਵਿੱਚ ਰੁਪਿੰਦਰ ਕੌਰ ਤੇ ਹਰਕਵਲਪ੍ਰੀਤ ਸਿੰਘ, ਇਹ ਦੋਵੇਂ ਹੀ, ਇਹਨਾਂ ਦੋਨਾਂ ਨੇ ਰਲ ਕੇ ਪਲਾਨਿੰਗ ਬਣਾ ਕੇ ਉਹਦੀ ਹੱਤਿਆ ਕੀਤੀ ਹੈ ਤੇ ਵਿਸ਼ਵਜੀਤ ਕੁਮਾਰ ਉਰਫ ਪੀਚਾ, ਇਹ ਜਿਹੜਾ ਤੀਜਾ ਬੰਦਾ ਹੈ, ਉਹਨੂੰ ਵੀ ਇਸ ਕ੍ਰਾਈਮ ਦੀ ਪੂਰੀ ਪੂਰੀ ਜਾਣਕਾਰੀ ਸੀ ਤੇ ਉਹਨੇ ਇਹ ਕ੍ਰਾਈਮ ਕਰਨ ਦੇ ਵਿੱਚ ਟੋਟਲ ਐਂਡ ਕੰਪਲੀਟ ਆਪਣਾ ਸਪੋਰਟ ਔਰ ਕੰਪਲੀਟ ਸਹਾਇਤਾ ਇਹਨਾਂ ਦੋਨਾਂ ਦੋਸ਼ੀਆਂ ਨੂੰ ਪ੍ਰੋਵਾਈਡ ਕੀਤੀ ਹੈ। ਸੋ ਇਹ ਤਿੰਨੋਂ ਦੋਸ਼ੀ ਇਹ ਮਰਡਰ ਦੀ ਸਜ਼ਾ ਦੇ ਹੱਕਦਾਰ ਨੇ।
ਮੈਮ, ਜਿਵੇਂ ਤੁਸੀਂ ਕਿੰਨੇ ਵੀ ਮਤਲਬ ਕੋਈ ਨਸ਼ਾ ਦੇ ਕੇ ਜਾਂ ਕੋਈ ਨਸ਼ੀਲੀ ਦਵਾਈ ਦੇ ਕੇ ਇਹਨੂੰ ਮਤਲਬ ਮੌਤ ਦੀ ਘਾਟ ਉਤਾਰਿਆ ਗਿਆ, ਉਹ ਕਿੱਦਾਂ ਦਾ ਨਸ਼ੀਲਾ ਪਦਾਰਥ ਸੀਗਾ ਜਿਹੜਾ ਇਹਨਾਂ ਨੇ ਮਤਲਬ ਦਿੱਤਾ? ਕੋਈ ਟੀਕਾ ਸੀ ਜਾਂ ਕੋਈ ਗੋਲੀ ਸੀ ਜਾਂ ਕੋਈ ਹੋਰ ਕੋਈ ਪਾਊਡਰ ਸੀਗਾ ਜੀ?
ਪੋਸਟਮਾਰਟਮ ਜੋ ਹੋਇਆ ਹੈ ਮ੍ਰਿਤਕ ਗੁਰਵਿੰਦਰ ਸਿੰਘ ਦਾ, ਉਹਦੇ ਵਿੱਚ ਡਾਕਟਰ ਸਾਹਿਬਾਨਾਂ ਨੇ ਉਹਦਾ ਵਿਸਰਾ ਪ੍ਰੀਜ਼ਰਵ ਕਰਕੇ ਕੈਮੀਕਲ ਐਗਜ਼ਾਮੀਨੇਸ਼ਨ ਲਈ ਭੇਜ ਦਿੱਤਾ ਹੈ। ਜਦ ਇਹ ਕੈਮੀਕਲ ਐਗਜ਼ਾਮੀਨਰ ਦੀ ਰਿਪੋਰਟ ਆਊਗੀ, ਉਸ ਤੋਂ ਬਾਅਦ ਕਲੀਅਰ ਹੋਊਗਾ ਕਿ ਇਹਨੂੰ ਕੀ ਕਿਸ ਤਰੀਕੇ ਦਾ ਕੋਈ ਨਸ਼ਾ ਦਿੱਤਾ ਗਿਆ ਸੀ ਜਾਂ ਗੋਲੀਆਂ ਦਿੱਤੀਆਂ ਗਈਆਂ ਸੀ। ਪਰੰਤੂ ਜੋ ਐਵੀਡੈਂਸਸ, ਫਿਜ਼ੀਕਲ ਐਵੀਡੈਂਸਸ ਪੁਲਿਸ ਨੇ ਮੌਕੇ ਦੀ ਦਰਿਆਫਤ ਤੋਂ ਬਾਅਦ ਲਿਫਟ ਕੀਤੇ ਨੇ, ਉਹਦੇ ਵਿੱਚ ਟਰਾਮਾਡੋਲ ਦੀ ਖਾਲੀ ਪੱਤਾ ਉੱਥੋਂ ਲਿਫਟ ਹੋਇਆ।
ਮੈਮ, ਜਿਵੇਂ ਗੱਲ ਕਰਦੇ ਜਿਹੜਾ ਤੀਜਾ ਵਿਅਕਤੀ ਆ, ਉਹ ਹੁਣ ਸੋਸ਼ਲ ਮੀਡੀਆ 'ਤੇ ਮਤਲਬ ਬਹੁਤ ਖੂਬ ਯਾਨੀ ਕਿ ਵਾਇਰਲ ਹੋ ਰਹੀਆਂ ਚੀਜ਼ਾਂ ਵੀ, ਜਿਵੇਂ ਕਹਿ ਰਹੇ ਆ ਇੱਕ ਤਾਂ ਤੀਜਾ ਵਿਅਕਤੀ ਕਹਿੰਦੇ ਉਹ ਨਸ਼ੇ ਦਾ ਵਪਾਰੀ ਸੀਗਾ, ਵੀ ਪੁਲਿਸ ਵੱਲੋਂ ਉਹਦੀ ਫੁੱਲ ਪੁੱਛਗਿੱਛ ਨਹੀਂ ਕੀਤੀ ਗਈ। ਦੂਜਾ ਕਹਿੰਦੇ ਉਹਦੇ ਪਰਿਵਾਰ ਨੂੰ ਵੀ ਇਸ ਵੱਲ, ਰੁਪਿੰਦਰ ਕੌਰ ਦੇ ਜਿਹੜੇ ਮਾਪੇ ਨੇ ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਸੀ ਵੀ ਇਹ ਹਰਕਮਲ ਤੇ ਹਰਪਿੰਦਰ ਕੌਰ ਦਾ ਅਫੇਅਰ ਚੱਲ ਰਿਹਾ, ਤਾਂ ਉਹ ਵੀ ਕਿਤੇ ਨਾ ਕਿਤੇ ਵੀ ਲੋਕ ਉਹਨੂੰ ਦੋਸ਼ੀ ਮੰਨਦੇ ਆ, ਵੀ ਪੁਲਿਸ ਵੱਲੋਂ ਉਹਨਾਂ ਤੋਂ ਪੁੱਛਗਿੱਛ ਨਹੀਂ ਪਰਿਵਾਰ ਵੱਲੋਂ ਕੀਤੀ ਗਈ।
ਨਹੀਂ, ਪੁਲਿਸ ਵੱਲੋਂ ਜਿਹੜਾ ਤੀਜਾ ਦੋਸ਼ੀ ਹੈ ਵਿਸ਼ਵਜੀਤ ਕੁਮਾਰ ਉਰਫ ਪੀਚਾ, ਇਹਦਾ ਵੀ 5/12 ਨੂੰ, 5 ਦਸੰਬਰ ਨੂੰ ਇਹਦੀ ਗ੍ਰਿਫਤਾਰੀ ਪਈ ਹੈ ਤੇ ਉਸ ਤੋਂ ਬਾਅਦ ਇਹਦਾ 3 ਦਿਨਾਂ ਦਾ ਰਿਮਾਂਡ ਲਿਆ ਗਿਆ ਹੈ। 8 ਦਸੰਬਰ ਤੱਕ ਇਹਦਾ ਰਿਮਾਂਡ ਲਿਆ ਗਿਆ ਹੈ। ਸੋ 3 ਦਿਨ ਇਹਦੀ ਵੀ ਪੁੱਛਤਾਛ ਕੀਤੀ ਗਈ ਹੈ।
ਤੇ ਜਿਹੜੀ ਵਰਤੀ ਗਈ ਕਾਰ ਹੈ ਕ੍ਰਾਈਮ ਦੇ ਵਿੱਚ, ਜਿਹੜੀ ਇਹ ਵਿਸ਼ਵਜੀਤ ਕੁਮਾਰ ਉਰਫ ਪੀਚਾ ਚਲਾ ਰਿਹਾ ਸੀ, ਉਹ ਕਾਰ ਵੀ ਰਿਕਵਰ ਕਰਵਾਈ ਗਈ ਹੈ। ਤੇ ਇਹਦਾ ਜੋ ਰੋਲ ਸੀ ਹੁਣ ਤੱਕ ਕਲੀਅਰ ਹੋਇਆ ਹੈ, ਉਹ as a abettor and conspirator to the murder ਇਹ ਕਲੀਅਰ ਹੋਇਆ ਹੈ ਤੇ ਉਹਦੇ ਮੁਤਾਬਿਕ ਇਹਨੂੰ ਬੁੱਕ ਕਰਵਾਇਆ ਗਿਆ ਹੈ। ਇਹਦੇ ਖਿਲਾਫ ਪੁਖਤਾ ਸ਼ਹਾਦਤ ਸਾਡੇ ਕੋਲ ਮੌਜੂਦ ਹੈ ਤੇ ਇਹਨੂੰ ਵੀ ਅਸੀਂ ਵੱਧ ਤੋਂ ਵੱਧ ਸਜ਼ਾ ਕਰਾਵਾਂਗੇ।
ਮੈਮ, ਜਿਵੇਂ ਕਿ ਕਈ ਵਿਦਵਾਨ ਹੈ ਫੇਸਬੁੱਕ 'ਤੇ, ਮਤਲਬ ਹੋਰ ਕਈ ਚੈਨਲਾਂ 'ਤੇ, ਨਿੱਜੀ ਚੈਨਲਾਂ 'ਤੇ ਮਤਲਬ ਡਿਬੇਟਾਂ ਦੇ ਰਹੇ ਆ ਵੀ ਜੇ ਇਹ ਜਿਹੜੇ ਪੁਲਿਸ ਦੇ ਕਹਿੰਦੇ ਵੀ ਕਈ ਤੱਤ ਯਾਨੀ ਕਿ ਬਹੁਤ ਸੁਖਾਲੇ ਵੀ ਉਹਨਾਂ ਦੀ ਜ਼ਮਾਨਤ ਹੋ ਸਕਦੀ ਜਾਂ ਮੰਨ ਲਓ ਬਰੀ ਹੋ ਸਕਦੇ ਆ, ਕਿ ਲੱਗਦਾ ਹੀ ਪੁਲਿਸ ਵੱਲੋਂ ਇਸ ਤਰ੍ਹਾਂ ਦੀ ਪੂਰੀ ਤਾਕ ਕੀਤੀ ਹੋਊਗੀ ਵੀ ਜਿਵੇਂ 90 ਦਿਨ ਦਾ ਆਪਾਂ ਚਲਾਨ ਪੇਸ਼ ਕਰਨਾ, 90 ਦਿਨ ਦੇ ਵਿੱਚ ਹੀ ਕਰੋਗੇ ਕਿ ਉਦੋਂ ਪਹਿਲਾਂ ਵੀ ਚਲਾਨ ਪੇਸ਼ ਕਰੋਗੇ?
ਉਸ ਤੋਂ ਪਹਿਲਾਂ ਵੀ ਚਲਾਨ ਪੇਸ਼ ਹੋ ਸਕਦਾ ਹੈ, ਪਰੰਤੂ ਇੱਕ 90 ਦਿਨਾਂ ਦੀ ਇੱਕ ਲਿਮਿਟ ਕਾਨੂੰਨ ਵੱਲੋਂ ਦਿੱਤੀ ਗਈ ਹੈ, ਉਹਦੀ ਅਸੀਂ ਪਾਲਣਾ ਕਰਾਂਗੇ, ਡੈਫੀਨੇਟਲੀ ਕਰਾਂਗੇ। ਤੇ ਮੈਂ ਤੁਹਾਨੂੰ ਉਹੀ ਦੱਸ ਰਹੀ ਹੈ ਕਿ ਇਹ ਇਨਵੈਸਟੀਗੇਸ਼ਨ ਹਲੇ ਸ਼ੁਰੂ ਹੋਈ ਹੈ, ਇਹ ਹਲੇ ਖਤਮ ਨਹੀਂ ਹੋਈ ਤੇ ਅਸੀਂ ਕਿਸੇ ਦੀ ਵੀ ਇਨਵੋਲਵਮੈਂਟ ਹਲੇ ਰੂਲ ਆਊਟ ਨਹੀਂ ਕੀਤੀ ਹੈ। ਜੇ ਇਸ ਤੋਂ ਬਾਅਦ ਵੀ ਕਿਸੇ ਦੋਸ਼ੀ ਦਾ ਰੋਲ ਸਾਹਮਣੇ ਆਉਂਦਾ ਹੈ ਤਾਂ ਉਹਨੂੰ ਵੀ ਅਰੈਸਟ ਕੀਤਾ ਜਾਊਗਾ। ਉਹਦੇ ਖਿਲਾਫ ਜੋ ਵੀ ਐਵੀਡੈਂਸ ਹੈ, ਉਹਦੇ ਮੁਤਾਬਿਕ ਜੋ ਵੀ ਸਖਤ ਤੋਂ ਸਖਤ ਬਣਦੀ ਕਾਨੂੰਨੀ ਕਾਰਵਾਈ ਹੈਗੀ ਹੈ, ਉਹ ਕੀਤੀ ਜਾਊਗੀ।
ਜਿਵੇਂ ਤੁਸੀਂ ਕਿਹਾ ਮੈਮ ਵੀ ਮਤਲਬ ਕੋਈ ਹੋਰ ਵੀ ਦੋਸ਼ੀ ਸਾਹਮਣੇ ਆਉਂਦਾ ਤਾਂ ਉਹ ਤੋਂ ਪੁੱਛਗਿੱਛ ਕੀਤੀ ਹੋਈ, ਜੇ ਉਹ ਪੁੱਛਗਿੱਛ ਦੇ ਵਿੱਚ ਦੁਬਾਰਾ ਉਹਨਾਂ ਦਾ ਕੋਈ ਮਤਲਬ ਤਾਰ ਫਿਰ ਦੁਬਾਰਾ ਜੁੜਦੇ ਹਰਕਮਲ ਤੇ ਰੁਪਿੰਦਰ ਨਾਲ, ਕੀ ਦੁਬਾਰਾ ਉਹਨਾਂ ਨੂੰ ਆਪਾਂ ਰਿਮਾਂਡ 'ਤੇ ਲਿਆ ਸਕਦੇ ਉਹਨਾਂ ਨੂੰ?
ਬਿਲਕੁਲ ਲਿਆ ਸਕਦੇ। ਹੁਣ ਜਿਹੜੇ ਨਵੇਂ ਕਾਨੂੰਨ ਆਏ ਹੈਗੇ, ਉਹਦੇ ਵਿੱਚ ਇਸ ਤਰੀਕੇ ਦੀ ਪ੍ਰੋਵੀਜ਼ਨ ਹੈਗੀ ਹੈ ਔਰ ਜੇ ਲੋੜ ਪੈਣ ਤੇ ਆਪਾਂ ਉਹਨਾਂ ਨੂੰ ਲਿਆ ਸਕਦੇ ਹਾਂ।
ਕੀ ਮਤਲਬ ਵੀ ਲੱਗਦਾ ਵੀ ਜਿਹੜਾ ਇਹਨਾਂ ਨੂੰ ਸਜ਼ਾਵਾਂ ਹੋਣਗੀਆਂ ਜੀ, ਮੰਨ ਲਾ ਵੀ ਜਿਵੇਂ ਕਹਿੰਦੇ 20 ਸਾਲ ਦੀ ਕੈਦ ਹੋ ਗਈ ਜਾਂ ਫਾਂਸੀ ਦੀ ਸਜ਼ਾ ਹੋ ਗਈ, ਕੀ ਲੱਗਦਾ ਵੀ ਇਹ ਪੱਕਾ ਹੀ ਮਤਲਬ ਬਹੁਤ ਸਾਰੇ ਪੰਜਾਬ ਨਹੀਂ ਮਤਲਬ ਪੂਰਾ ਭਾਰਤ, ਵਿਸ਼ਵ ਭਾਰਤ ਇਹਦੇ ਨਾਲ ਜੁੜਿਆ, ਲੋਕਾਂ ਦੀਆਂ ਸੋਸ਼ਲ ਮੀਡੀਆ ਰਾਹੀਂ ਇਸ ਕੇਸ ਦੇ ਉੱਪਰ ਹਰ ਇੱਕ ਦੀ ਅੱਖ ਹੈ ਜੀ, ਬਾਜ ਵਾਂਗੂ ਅੱਖ ਹੈ, ਕਿ ਹੁਣ ਪੁਲਿਸ 'ਤੇ ਉਹਨਾਂ ਨੇ ਵਿਸ਼ਵਾਸ ਕੀਤਾ ਵੀ ਇਹੋ ਜਿਹੇ ਦਰਿੰਦੇ ਲੋਕਾਂ ਨੂੰ ਸਜ਼ਾ ਵੀ ਦਵਾਉਂਦੇ ਆ ਜਾਂ ਨਹੀਂ ਦਵਾਉਂਦੇ, ਕਿੱਦਾਂ ਦਾ ਕੇਸ ਮਜ਼ਬੂਤ ਹੋਇਆ ਸਕਦਾ ਵੀ ਹੋਇਆ ਜਾਂ ਕੋਈ ਕਰਨ ਵਾਲਾ ਰਹਿੰਦਾ ਜੀ?
ਇਹਦੇ ਵਿੱਚ ਲੱਗਣ ਵਾਲੀ ਕੋਈ ਗੱਲ ਨਹੀਂ ਹੈ ਗੁਰਪ੍ਰੀਤ ਜੀ। ਮੈਨੂੰ ਪੂਰਾ ਯਕੀਨ ਹੈ ਕਿ ਜਿੰਨੇ ਕੁ ਪੁਖਤਾ ਸਬੂਤ ਅਸੀਂ ਇਹਦੇ ਵਿੱਚ ਹੁਣ ਤੱਕ ਇਕੱਠਾ ਕੀਤੇ ਹੈ ਤੇ ਅੱਗੇ ਵੀ ਅਸੀਂ ਇਕੱਠਾ ਕਰਨੇ ਹੈ, ਉਹਦੇ ਵਿੱਚ ਸਾਡੇ ਕੋਲ ਗਵਾਹ ਵੀ ਹੈਗੇ, ਹਿਊਮਨ ਇੰਟੈਲੀਜੈਂਸ ਵੀ ਹੈਗੀ ਹੈ ਤੇ ਟੈਕਨੀਕਲ ਸਬੂਤ ਵੀ ਹੈਗੇ ਹੈ। ਇਹਨਾਂ ਦੋਨਾਂ ਦੇ ਆਧਾਰ ਤੇ ਤੇ ਇਸ ਤੋਂ ਇਲਾਵਾ ਜਿਹੜੇ ਫੋਰੈਂਸਿਕ ਸਬੂਤ ਅਸੀਂ ਉੱਥੋਂ ਲਿਫਟ ਕੀਤੇ ਹੈ, ਉਹਦੇ ਆਧਾਰ ਤੇ ਸਾਇੰਟੀਫਿਕ ਤਰੀਕੇ ਨਾਲ ਇਹਦੀ ਇਨਵੈਸਟੀਗੇਸ਼ਨ ਹੁਣ ਤੱਕ ਹੋਈ ਹੈ ਤੇ ਅੱਗੇ ਵੀ ਸੀਨੀਅਰ ਆਫੀਸਰਸ ਦੀ ਸੁਪਰਵਿਜ਼ਨ ਹੇਠ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅੱਗੇ ਵੀ ਕਰਵਾਈ ਜਾਏਗੀ ਤੇ ਸਖਤ ਤੋਂ ਸਖਤ ਸਜ਼ਾ ਇਹਦੇ ਵਿੱਚ ਸਾਰੇ ਦੋਸ਼ੀਆਂ ਨੂੰ ਕਰਵਾਈ ਜਾਊਗੀ।
ਕੀ ਲੱਗਦਾ ਵੀ ਫਸਟ ਅਟੈਕ ਮਤਲਬ ਵੀ ਜਲਦੀ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਮਿਲ ਸਕਦੀਆਂ? ਕਈ ਵਾਰੀ ਬੜਾ ਲੰਮਾ ਸਮਾਂ ਲੱਗ ਜਾਂਦਾ ਇਹਨਾਂ ਕੇਸਾਂ ਦੇ ਵਿੱਚ, ਬਹੁਤ 2, 5 ਸਾਲ, 4 ਸਾਲ ਇੱਦਾਂ ਲੱਗ ਜਾਂਦੇ। ਕੀ ਲੱਗਦਾ ਵੀ ਬਹੁਤ ਜਲਦੀ ਯਾਨੀ ਕਿ ਇਹਨਾਂ ਨੂੰ ਸਜ਼ਾ ਹੋ ਸਕਦੀ ਹੈ?
ਮੈਨੂੰ ਲੱਗਦਾ ਨਹੀਂ, ਮੈਨੂੰ ਯਕੀਨ ਹੈ ਕਿ ਅਸੀਂ ਇੰਨਾ ਕੁ ਪੁਖਤਾ ਕੇਸ ਬਣਾਵਾਂਗੇ ਕਿ ਨਵੇਂ ਕਾਨੂੰਨਾਂ ਦੇ ਮੁਤਾਬਿਕ ਸਾਰੀ ਟਾਈਮ ਬਾਉਂਡ ਟਰਾਇਲਸ ਹੈ, ਸੋ ਟਾਈਮ ਬਾਉਂਡ ਤਰੀਕੇ ਨਾਲ ਵੱਧ ਤੋਂ ਵੱਧ ਸਜ਼ਾ ਅਸੀਂ ਇਹਨਾਂ ਨੂੰ ਕਰਾਵਾਂਗੇ, ਇਹ ਸਾਨੂੰ ਯਕੀਨ ਹੈ।
ਸੋ ਇਹ ਸੀ ਮੈਮ ਡੀਆਈਜੀ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਅਸੀਂ ਨਵੇਂ ਕਾਨੂੰਨਾਂ ਦੇ ਮੁਤਾਬਕ ਜਿਹੜੇ ਇਹ ਲੋਕ ਨੇ, ਜਿਹੜੇ ਇਹਨਾਂ ਨੇ ਇਸ ਕ੍ਰਾਈਮ ਕੀਤਾ, ਉਹਨਾਂ ਕ੍ਰਾਈਮ ਲੋਕਾਂ ਨੂੰ ਜਲਦੀ ਤੋਂ ਜਲਦੀ ਸਜ਼ਾ ਦਵਾ ਕੇ ਹੀ ਸਾਹ ਲਵਾਂਗੇ। Rozana Spokesman ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ।